ਓਏ ਵਧੀਆ ਘੈਂਟ ਲੱਗੂ ਓਏ।
ਓਏ ਨਹੀਂ, ਮੈਂ ਓਏ
ਉਹ ਨਹੀਂ ਨਹੀਂ।
ਯਾਰ ਭੂਤ ਬਣਾਉਣੇ ਆ, ਬੜਾ ਭੂਤ ਬਣਨਾ
ਹਾਂ।
ਸਾਲੇ
ਗਾ।
ਉਹ ਨਹੀਂ ਨਹੀਂ, ਘੈਂਟ।
ਭੂਤ ਕੱਢ ਜਨਾਨੀ ਬਣਾ ਕੇ ਭਾਲ ਲਊ।
ਉਹ ਨਹੀਂ ਚੱਲ ਮੂੰਹ ਚ ਆਇਆ ਕਰ ਰਹੀ, ਮੈਂ ਮਾੜੀ ਰਹੂੰਗਾ।
ਨਹੀਂ ਨਹੀਂ, ਘੈਂਟ ਲੱਗੇਗਾ।
ਬਸ।
ਓਏ ਤੈਨੂੰ ਮੇਰੇ ਮੈਂ ਕਹਾ ਫੇਰ ਇੱਧਰ ਕਰ ਆ ਪਹਿਲਾਂ। ਹਾਂਜੀ ਗਾਇਸ, ਕਿੱਦਾਂ ਉਹ ਸਾਰੇ? ਅੱਜ ਆਪਾਂ ਕਰਨ ਲੱਗੇ ਸੱਤਵਾਂ vlog ਸਟਾਰਟ। ਆਪਾਂ ਖਾਣਾ ਖੁਣਾ ਖਾ ਲਿਆ ਤੇ ਆ ਚੋਬਰ ਆਪਾਂ ਕੱਢਣ ਲੱਗਿਆ ਬਾਹਰ। ਲੋੜਿਆ ਆਪਾਂ ਵੱਡੇ ਸਟੈਂਡ ਤੇ। ਉਹ ਗਾਇਸ, ਚੱਕੋ ਚੱਕੋ ਚੱਕੋ। ਹਾਂਜੀ ਗਾਇਸ, ਹੁਣ ਆਪਾਂ ਕੱਢਣ ਲੱਗੇ ਚੋਬਰ ਨੂੰ ਬਾਹਰ, ਠੀਕ ਹੈ ਨਾ? ਲੋ ਚੋਬਰ, ਚੋਬਰ ਆਪਣਾ ਬਾਹਰ ਤੇ ਆਪਾਂ ਲੱਗੇ ਗੇਟ ਲਾਉਣ। ਚੱਕੋ, ਠੀਕ ਹੈ ਨਾ ਗਾਇਸ? ਮਿਲਦਾ ਤੁਹਾਨੂੰ ਅੱਗੇ ਜਾ ਕੇ। ਹਾਂਜੀ ਗਾਇਸ, ਹੁਣ ਆਪਾਂ ਆਪਣਾ ਪਿੰਡ ਟੱਪ ਚੁੱਕੇ ਆ, ਜਾ ਰਹੇ ਆਪਾਂ ਕਲਾਸ ਲਾਉਣ, ਤੁਹਾਨੂੰ ਪਤਾ ਹੀ ਆ। ਬਾਕੀ ਧੁੰਦ ਅੱਜ ਵੀ ਬਹੁਤ ਆ, ਠੀਕ ਆ ਨਾ? ਬਾਕੀ ਤੁਹਾਨੂੰ ਚੱਲ ਰਾਏਕੋਟ ਅੱਡੇ 'ਚ ਪਹੁੰਚ ਕੇ ਦਿਖਾਉਂਦੇ ਆ ਜੋ ਵੀ ਅਗਲਾ ਪ੍ਰੋਸੈਸ। ਲੋ ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਆਪਣੇ ਯਾਰ ਕੋਲੇ, ਠੀਕ ਹੈ ਨਾ? ਬਾਕੀ ਤੁਹਾਨੂੰ ਬਸ ਚੜ੍ਹਦੇ ਹੋਏ ਪ੍ਰੋਸੈਸ ਦਿਖਾਵਾਂਗੇ ਜੋ ਵੀ ਹੋਇਆ ਆਪਣਾ, ਠੀਕ ਹੈ ਨਾ? ਕਾਸਿਆ
ਲੋਟ ਆ ਵੀਰੇ, ਲੋਟ।
ਸੰਗ ਹੁਣ ਖੁੱਲ ਗਈ ਇਹਦੀ, ਅੱਗੇ ਸੰਗ ਦਾ ਬਹੁਤ ਸੀਗੇ। ਹਾਂਜੀ ਗਾਇਸ, ਨਵੇਂ ਸਾਲ ਦੀਆਂ ਵਧਾਈਆਂ ਤੁਹਾਨੂੰ, ਭੁੱਲ ਗਏ ਸੀ ਕਹਿਣਾ ਆਪਾਂ ਤੇ। ਹਾਂ ਵੀ ਨਵੇਂ ਸਾਲ ਦੀਆਂ ਵਧਾਈਆਂ ਦਵੋ,
ਨਵੇਂ ਸਾਲ ਦੀਆਂ ਵਧਾਈਆਂ ਵੀਰੇ ਸਾਰਿਆਂ
ਨਵੇਂ ਸਾਲ ਦੀਆਂ ਵਧਾਈਆਂ। ਤੇ ਹਾਂਜੀ ਗਾਇਸ, ਮੈਂ ਤੇ ਇੰਦਰ ਬਹਿ ਚੁੱਕਿਆ ਬੱਸ 'ਚ ਤੇ ਬਾਕੀ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਉਂਦੇ ਆਪਣਾ ਅਗਲਾ ਪ੍ਰੋਸੈਸ। ਆਪਾਂ ਚੱਲੇ ਬਰਨਾਲੇ ਕਲਾਸ ਲਾਉਣ, ਤੁਹਾਨੂੰ ਪਤਾ ਹੀ ਹੈ। ਲੋ ਵੀ ਗਾਇਸ, ਆਪਾਂ ਪਹੁੰਚ ਚੁੱਕੇ ਆ, ਉਤਰਨ ਲੱਗਿਆ ਬੱਸ 'ਚ ਬਰਨਾਲੇ। ਚੱਲ ਵੀ ਅੱਜ ਇੱਥੇ ਹੀ ਤਾਰਤਾ ਸਾਲੇ ਨੇ ਹਨਾ। ਆ ਜਾ ਉੱਧਰ ਆ ਜਾ। ਕਿਵੇਂ ਉਧਰ ਚੱਲੀਏ? ਚੱਲ ਵੀ ਤੇਂਦਰ ਕਹਿੰਦਾ ਉਧਰ ਦੀ ਚੱਲਣਾ, ਮੈਂ ਕਿਹਾ ਚੱਲ ਉਧਰ ਦੀ ਸਹੀ।
ਉਹ ਵੀ ਗਾਇਜ਼ ਅਸੀਂ ਪਹੁੰਚ ਚੁੱਕੇ ਆਪਣੀ ਆਰੇ ਕਲਾਸ ਲਾਉਣ, ਤੇ ਬਾਕੀ ਤੁਹਾਨੂੰ ਫੇਰ ਦਿਖਾਉਣੇ। ਦੇਖਦਾ ਚੋਬਰ ਆਇਆ ਨਹੀਂ ਨਾ ਹਜੇ, ਹਨਾ? ਉਹਦੇ ਨਾਲ ਹੀ ਪੰਗੇ ਪੁੰਗੇ ਲੈਣੇ ਆ ਅਸੀਂ। ਆ ਲੈਣ ਤੋਂ ਉਹਨੂੰ, ਫਿਰ ਆਪਾਂ ਦਿਖਾਉਂਦੇ ਅਗਲਾ ਪ੍ਰੋਸੈਸ। ਆਇਆ ਨਹੀਂ ਲੈ। ਹਾਂਜੀ ਗਾਇਜ਼, ਅਸੀਂ ਹੁਣ ਲੱਗਿਆ ਉਹਨੂੰ ਫੋਨ ਆਪਣੇ ਯਾਰ ਨੂੰ ਜਿਹਦੇ ਨੇ ਆਈਟਮਾਂ ਲਾਉਣੀਆਂ ਨੇ। ਆਹ ਦੇਖੋ ਲੱਗਿਆ ਹੋਇਆ ਫੋਨ, ਦੇਖਦੇ ਅੱਜ ਲੇਟ ਹੋ ਗਿਆ, ਆਇਆ ਨਹੀਂ, ਉਹਦੇ ਨਾਲ ਹੀ ਆਈਟਮਾਂ ਊਟਮਾਂ ਲਾਉਣੀਆਂ ਨੇ। ਚੱਕਿਆ?
ਚੱਕਦਾ ਨਹੀਂ ਪਿਆ ਫੋਨ ਨਹੀਂ ਚੱਕਿਆ।
ਦੁਬਾਰਾ ਲਾ, ਆਉਂਦਾ ਹੋਵੇ ਰਾਹ 'ਚ।
ਅੱਜ ਤਾਂ ਪੈਕ ਹੋਇਆ ਹੁੰਦਾ ਉਹ। ਨਹੀਂ ਚੱਕਿਆ ਯਾਰ।
ਨਹੀਂ ਚੱਕਿਆ ਗਾਈ, ਕੀ ਪਤਾ ਰਾਹ 'ਚ ਆਉਂਦਾ ਹੋਵੇ। ਬਾਕੀ ਤੁਹਾਨੂੰ ਦਿਖਾਵਾਂਗੇ ਜੇ ਆ ਗਿਆ ਉਹ। ਗਾਈਜ਼ ਆਪਣਾ ਯਾਰ ਉਹ ਖੜਾ ਗਾ, ਆ ਗਿਆ ਟਾਈਮ ਨਾਲ ਹੀ। ਓਏ ਆਇਆ, ਲੰਗਰ ਲੱਗਿਆ।
ਪਹਿਲਾਂ ਤੂੰ ਬਲੌਗ ਬਣਾਉਣੇ ਕਦੋਂ ਬੰਦ ਕਰੇਗਾ?
ਇਹ ਨਹੀਂ ਹੁਣੇ ਬੰਦੇ, ਇਹ ਤਾਂ ਚਾਲੂ ਕੀਤੇ ਨੇ। ਕਿਉਂ ਵੀ ਗਾਈਜ਼? ਓਏ ਸਹੀ ਗੱਲ ਆ, ਉਹ ਸਮੋਸੇ ਚੱਲਦੇ ਆ।
ਮਾਸਟਰ ਤਾਂ ਲੇਟ ਆਊ ਹਜੇ।
ਤੁਸੀਂ ਚਾਹ ਪੀ ਲਓ, ਮੈਂ ਚਾਹ ਪੀਂਦਾ ਨਹੀਂ, ਮੈਂ ਸਮੋਸੇ ਖਾ ਲੂੰ। ਹੈ ਦੇਖ ਗਾਈ, ਖੌਸ ਹੋ ਗਿਆ ਤੇ ਤੁਰ ਪਿਆ, ਭੱਜ ਲਿਆ। ਇਹ ਉਵੇਂ ਨਹੀਂ ਕਰਦੇ ਹੁੰਦੇ ਉਹ, ਜਿਵੇਂ ਸਾਂਢ ਜਿਹਾ ਲੱਤ ਜੀ ਮਾਰ ਕੇ ਉਵੇਂ ਮਾਰ ਕੇ ਭੱਜ
ਨਾ ਨਾ, ਮੈਂ ਤਾਂ ਡੱਕਰ ਕੇ ਲੈ ਕੇ ਆਇਆ ਪੂਰਾ। ਹੋਰ ਤਾਂ ਵੀ ਲੇਟ ਹੋ ਗਿਆ।
ਲੈ ਡੱਕਰ ਕੇ। ਅੱਜ ਲੇਟ ਕਦੋਂ ਹੋ ਗਿਆ?
ਲੇਟ ਅੱਜ ਕੰਮ ਸੀਗਾ ਮਾੜਾ ਜਿਹਾ, ਉਹ ਘਰੇ ਪ੍ਰਸਾਦ ਪ੍ਰਸੂਦ ਧਰਿਆ ਹੋਇਆ, ਖਾ ਪੀ ਕੇ ਆਏ ਆ।
ਹੁਣ ਉਹ ਰੇ ਗਾਈਜ਼, ਉਹ ਉੱਥੇ ਚੱਲਣਾ ਸੀ ਉਹ ਰੇ, ਠੀਕ ਹੈ ਨਾ? ਫਿਰ ਦਿਖਾਉਣੇ ਆ ਤੇ ਗਾਈਜ਼
ਚਾਹ ਤਾਂ ਮੈਂ ਵੀ ਨਹੀਂ ਪੀਣੀ।
ਜਾ ਪਾ ਚੱਕ ਕੇ ਆ।
ਚਾਹ ਤਾਂ ਪੀਆ ਨਹੀਂ ਹੁੰਦਾ।
ਨਾ ਨਾ,
ਕਿਉਂ ਨਹੀਂ ਨਾ ਬਾਈ?
ਤੁਸੀਂ ਆ ਕੇ ਬਸ ਜਾ।
ਇਹਨੂੰ ਫੜਾ, ਇਹ ਤਾਂ ਕਾਹਲਾ ਆਇਆ ਭੱਜ ਕੇ ਆਹੀ।
ਨਾ, ਮੈਂ ਤਾਂ ਪੀਣੀ ਨਹੀਂ। ਪਹਿਲਾਂ ਇਹਦਾ ਆਹ ਬੰਦ ਕਰਾਣੀ, ਮੈਂ ਕੁਝ ਨਹੀਂ ਖਾਣਾ।
ਉਹ ਨਹੀਂ ਹੁੰਦਾ ਖੋਲ, ਆ ਜਾ ਚੱਕ।
ਨਹੀਂ, ਮੈਂ ਉਹਨਾਂ ਚਿਰ ਖਾਣਾ ਪੀਣੀ ਨਹੀਂ।
ਓ ਯਾਰ ਮੈਂ ਪਾ ਕੇ ਦੇਣਾ ਚਾਹ ਦੀ ਲੈ।
ਪਾਪਾ ਜੀ ਚਲੋ, ਮੈਂ ਪੀਣੀ ਨਹੀਂ।
ਕਿਉਂ ਨਹੀਂ ਪੀਣੀ?
ਪਹਿਲਾਂ ਆਹ ਬੰਦ ਕਰ।
ਓ ਯਾਰ ਲੈ ਆ ਲੈ, ਮੈਂ ਚਾਹ ਪਾ ਕੇ ਰੱਖਦਾ ਤੇਰੀ।
ਰੱਖੀ ਚੱਲ ਮੈਂ ਪੀਣੀ।
ਆ ਫੜਾ ਯਾਰ, ਉਹਨੂੰ ਫੜਾਏ ਚਾਹ।
ਨਾ ਨਾ,
ਉਹ ਫੜ ਲੈ, ਕੋਈ ਨਹੀਂ ਕੋਈ ਨਹੀਂ, ਲੈ ਬੰਦ ਕਰਦਾ ਮੈਂ ਬੰਦ ਕਰਦਾ, ਚੱਲ ਫੜ ਜਾ।
ਚੱਲ ਜਦੋਂ ਬੰਦ ਕਰ ਲਿਆ ਉਹਦੇ ਨਾਲ ਦੀ ਨਾਲ ਚੱਕ।
ਯਾਰ ਹੱਦ ਆ ਤੇਰੀ।
ਚੱਲ ਫੜ, ਚੱਲ ਕਰ ਦੇ ਬੰਦ, ਸਾਜਰੇ ਬੰਦ।
ਚੱਲ ਯਾਰ ਬੰਦ ਕਰਤਾ ਮੈਂ, ਚੱਲ।
ਲੈ ਆਹ ਬੰਦ ਕੀਤਾ ਵਾ ਹੁੰਦਾ ਕਿ ਇੱਕ ਹੱਥ 'ਚ ਫੜ ਲਿਆ ਵੀ ਨਾਲ ਦੀ ਨਾਲ ਵੀਡੀਓ ਚੱਲੀ ਜਾਊ।
ਓ ਯਾਰ ਦੱਸ ਇਹ 'ਚ ਕਿਹੜੀ ਸੰਗ ਆ ਗਈ? ਕਿਉਂ ਵੀ ਗਾਈਜ਼ ਆ ਦੇਖ ਲੈ, ਆ ਇਹਨੂੰ ਫੜਾ ਯਾਰ, ਫੜ ਫੜ ਵਾਲੀ ਚਾਹ।
ਮੈਂ ਫੜਦਾ ਨਹੀਂ।
ਨਹੀਂ ਮੈਂ ਉੱਤੇ ਪਾ ਦੇਣੀ ਆ ਫਿਰ, ਤੈਨੂੰ ਪਤਾ ਨਹੀਂ ਮੇਰਾ। ਆ ਫੜ, 2 ਮਿੰਟ ਦਿੱਤੇ, ਉੱਤੇ ਪਾ ਦੇਣੀ ਮੈਂ, ਐਂ ਮਾਰਨਾ ਆਏ।
ਚੱਲ ਮੈਂ ਉਧਰ ਹੀ ਜਾਂਦਾ ਫਿਰ, ਚੱਲਿਆ ਮੈਂ ਤਾਂ।
ਆ ਫੜ। ਓਏ ਆ ਜਾ, ਨਹੀਂ ਆ ਜਾ, ਠੀਕ ਆ।
ਰੌਲਾ ਨਾ ਪਾਓ, ਰੌਲਾ ਨਾ।
ਓ ਨਹੀਂ ਆ ਜਾ, ਓਏ ਆ ਜਾ, ਆ ਜਾ, ਬੰਦ ਕਰਤਾ ਗਾਈਜ਼। ਔਰ ਉੱਠ ਕੇ ਭੱਜ ਗਿਆ ਉਰੇ। ਓਏ ਆ ਜਾ, ਕੀ ਤੋੜਤੀ?
ਓਏ ਆ ਜਾ ਓਏ, ਚੱਲ ਉਧਰ ਚੱਲੀਏ। ਕਿਵੇਂ?
ਸਮੋਸੇ ਸਮੋਸੇ ਖਾਣਾ ਸਮੋਸੇ ਤਾਂ ਆਪਦੇ ਵਾਸਤੇ ਆਉਂਗਾ।
ਇਹ ਮੈਂ ਨਹੀਂ ਪੀਣੀ ਹੁਣ, ਪਾ ਕੇ ਚੱਲ ਉਹ ਅੱਗੇ।
ਓਏ ਉਹਨੂੰ ਲੈ ਕੇ ਜਾਂਦੇ ਆ ਜਾਂ ਅੰਦਰ ਪਿਆਵਾਂਗੇ।
ਭੈਣ ਦੀ ਗਾਈ ਗੁੱਸਾ ਕਰ ਗਿਆ ਉਹ, ਕਹਿੰਦਾ ਬਲੌਗ ਬਣਾਈ ਜਾਂਦਾ ਤੂੰ ਮੇਰਾ ਆਈਟਮਾਂ ਲਾ ਕੇ। ਹੋ ਗਿਆ ਉਹ ਤਾਂ ਅੰਦਰ ਹੀ ਵੱਜਿਆ, ਕੋਈ ਰੁਕਿਆ। ਉਹ ਖੜਾ ਗਾਈ ਆ ਹੋਰ। ਓਏ ਲੈ ਤੇਰੇ ਲਈ ਆ ਦੇਖ ਚਾਹ ਲੈਂਦੀ ਓਏ, ਅੜੀ ਅੰਦਰ ਨਾ ਜਾਈ ਫਿਰ ਸੱਚੀ ਯਾਰੀ ਟੁੱਟ ਜੂ। ਆ ਚੱਲਿਆ ਗਈ ਆ ਦੇਖਣ ਚੈੱਕ ਕਰਨ। ਉਹ ਨਹੀਂ ਖੋਲਿਆ ਯਾਰ ਅਸੀਂ ਕੁਛ
ਮਾਸਟਰ ਦੇ ਮੂਹਰੇ ਲਾਉਣਾ ਐਦੂ ਬਾਅਦ ਚ ਜੇ ਕੀਤਾ।
ਯਾਰ, ਹੱਦ ਵਾਲਾ ਆ ਰਹੇ ਹੋ ਗਾਈ ਅੰਦਰ ਹੀ ਲਾ। ਹਾਂਜੀ ਆਪਣੀ ਕਲਾਸ ਹੋ ਚੁੱਕੀ ਆ ਸਮਾਪਤ ਤੇ ਆ ਚੋਬਰ ਟੋਪਾ ਲੈ ਕੇ ਚੱਲਿਆ, ਠੀਕ ਹੈ ਨਾ। ਤੇ ਆਪਾਂ ਚੱਲੀਏ ਫਿਰ, ਤੇ ਆਪਾਂ ਚੱਲਦੇ ਆਪਣੇ ਬੱਸ ਕੋਲ। ਅੱਜ ਠੰਡ ਬਹੁਤ ਜ਼ਿਆਦਾ ਵੀ, ਮੌਸਮ ਪਹਿਲਾਂ ਨਾਲੋਂ ਵੀ ਖਰਾਬ ਹੋ ਗਿਆ। ਲੈ ਦੇਖੋ ਗਾਈਜ਼, ਠੀਕ ਹੈ ਨਾ, ਬਹੁਤ ਠੰਡ ਆ। ਕਿਉਂ ਵੀ ਦੱਸ, ਸਵੇਰ ਨੂੰ ਜ਼ਿਆਦਾ ਵੱਧ ਗਈ ਠੰਡ, ਵਿੱਚ ਦੀ ਲੰਘਦੀ ਆ ਹਵਾ ਵਿੱਚ ਦੀ। ਗਾਈਜ਼ ਮਿਲਦੇ ਆ, ਚਲੋ ਅੱਗੇ ਆਪਾਂ ਬੱਸ 'ਤੇ ਬਹਿਣ ਲੱਗਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ
ਆਪਣੀ ਉਹ ਇੱਕ
ਗਾਈਜ਼। ਅਸੀਂ ਬੱਸ ਅੱਡੇ ਪਹੁੰਚ ਚੁੱਕੇ ਆ। ਉਹ ਖੜੀ ਆ ਸਾਡੇ ਆਪਣੇ ਲਈ ਥੋੜੀ ਆ ਉਹ, ਹਜੇ ਆਪਣੇ ਲਈ ਬੱਸ ਆਉਣੀ ਆ ਜਦੋਂ ਆਪਾਂ ਉੱਧਰ ਚੱਲਦੇ ਆ ਆਪਣਾ ਜੋ ਵੀ ਆ। ਹਾਂਜੀ ਗਾਇਜ਼ ਹੁਣ ਆਪਾਂ ਬਰਨਾਲੇ ਬਹਿ ਚੁੱਕੇ ਆ, ਮੈਂ ਤੇ ਮੋਟਾ ਆਪਣਾ ਯਾਰ ਆ, ਠੀਕ ਹੈ ਨਾ। ਕਲਾਸ ਆਪਣੀ ਲੱਗ ਗਈ ਤੇ ਬਾਅਦ ਚੋਂ ਆਪਾਂ ਹੁਣ ਰਾਏਕੋਟ ਪਹੁੰਚ ਕੇ ਫਿਰ ਦੱਸਦੇ ਤੁਹਾਨੂੰ ਅਗਲਾ ਪ੍ਰੋਸੈਸ। ਹਾਂਜੀ ਗਾਇਜ਼ ਮੈਂ ਤੇ ਆਪਣਾ ਝੋਟਾ ਪਹੁੰਚ ਚੁੱਕਿਆ ਰਾਏਕੋਟ, ਆ ਦੇਖ ਲਓ ਤੁਸੀਂ ਆਹ ਬੱਸ ਅੱਡਾ, ਠੀਕ ਹੈ ਨਾ। ਤੇ ਹੁਣ ਆਪਾਂ ਉੱਥੇ ਜਾਣਾ ਆਪਣੇ ਯਾਰ ਦੀ ਸ਼ਾਪ ਤੇ, ਉਹ ਕਮਲ ਦੇ ਉੱਥੇ ਖੜਾ ਚੋਬਰ।
ਹੋ ਗਿਆ, ਰਹਿਣ ਦੇ ਸੱਚੀ ਮੈਂ ਆ
ਲੋ ਵੀ ਆ ਚੋਬਰ ਗਿਆ ਤੇ ਆ ਤੇ ਠੀਕ ਹੈ ਨਾ ਇੱਕ ਮੈਂ ਵੀ ਨਹੀਂ ਨਹੀਂ ਉਹ ਨਹੀਂ ਲੈਂਦਾ, ਉਹ ਨਹੀਂ ਲੈਂਦਾ, ਨਹੀਂ ਲੈਂਦਾ।
ਫਿਰ ਮੈਂ ਰਹਿਣ ਦੇ ਚੰਗੀ ਫਿਰ ਮੈਂ ਯਾਰ ਚੱਲਿਆ, ਠੀਕ ਆ। ਆ ਨਹੀਂ ਮੈਂ ਆ ਨਹੀਂ।
ਦੇਖ ਰਹੀ। ਹਾਂਜੀ ਗਾਇਜ਼ ਮੈਂ ਤੇ ਕੱਲ ਹੁਣ ਖਾਣਾ ਕੁਲਚੇ ਜਿੱਥੋਂ ਅਸੀਂ ਖਾਂਦੇ ਆ, ਹੋਰ ਪਰਲੇ ਕੁਲਚੇ ਛੋਲੇ, ਠੀਕ ਹੈ ਨਾ, ਛੋਲੇ ਛੋਲੇ, ਠੀਕ ਹੈ ਨਾ।
ਚਲ ਤੇ ਸੋਲੇ ਬਸ। ਤੁਹਾਡਾ ਓਏ ਦੁਬਾਰੇ ਬਣਾਈ।
ਆ ਰਿਹਾ ਬਾਈ। ਓਏ ਨਹੀਂ ਬਸ ਚੱਲਣ ਦੇ। ਆਪਣਾ ਰਾਏਕੋਟ ਸ਼ਹਿਰ ਟੱਪ ਚੁੱਕੇ ਆ ਤੇ ਆਹ ਦੇਖ ਲਓ ਮੌਸਮ ਅੱਜ ਬਹੁਤ ਜ਼ਿਆਦਾ ਖਰਾਬ ਆ, ਕੱਲ ਨੂੰ ਵੀ। ਹਾਂਜੀ ਗਾਇਜ਼ ਹੁਣ ਆਪਾਂ ਆਏ ਆਪਣੇ ਘਰੇ ਤੇ ਕਲਾਸ ਲਾ ਕੇ ਤੇ ਅੱਜ ਆਪਾਂ ਡੰਗਰਾਂ ਦਾ ਹੁਣ ਕਰਨ ਲੱਗੇ ਆ। ਦੋਨੇ ਟੋਕਰੇ ਭਰਤੇ ਆਪਾਂ ਤੇ ਉਹ ਪਿਆ ਹੁਣ ਮਾਤਾ ਨੂੰ ਚੁਕਾਵਾਂਗੇ ਤੇ ਬਾਕੀ ਤੁਹਾਨੂੰ ਅੱਜ ਉੱਥੇ ਜਾ ਕੇ ਦਿਖਾਵਾਂਗੇ ਆਪਾਂ ਫਨੀ ਵੀਡੀਓ ਸ਼ੂਟ ਕਰਨ ਲੱਗੇ। ਓਕੇ ਗਾਇਜ਼। ਹਾਂਜੀ ਗਾਇਜ਼ ਹੁਣ ਅਸੀਂ ਆਏ ਨੇ ਚੋਬਰ ਵੀਡੀਓ ਬਣਾਉਨੇ ਆ ਹੁਣ, ਆ ਬੈਠੇ ਨੇ, ਹੁਣ ਜਾਂਦੇ ਆ ਵੀਡੀਓ ਬਣਾਉਣ, ਫਿਰ ਤੁਹਾਨੂੰ ਅਗਲਾ ਪ੍ਰੋਸੈਸ ਉੱਥੇ ਜਾ ਕੇ ਦਿਖਾਉਣੇ ਆ।
ਹਾਂਜੀ ਗਾਈਜ਼, ਆਪਾਂ ਤਿਆਰੀ ਕਰ ਰਹੇ ਫਨੀ ਵੀਡੀਓ ਦੀ ਤੇ ਆ ਗਿਆ ਆਪਣਾ ਪਾਊਡਰ ਤੇ ਉਹ ਲੋਈ ਅੱਜ ਇਹ ਚੜੇਲ ਬਣੂਗਾ, ਜੋ ਪਹਿਲਾਂ ਤੁਸੀਂ ਵੀਡੀਓ ਦੇਖੋ ਫਨੀ ਚ। ਤੇ ਉਹ ਚੋਬਰ ਕੈਮਰਾਮੈਨ ਆਪਣਾ, ਤੇ ਆ ਵੀ ਚੱਲ ਅੱਜ ਵੀਡੀਓ ਚ ਆਊਗਾ, ਕੱਲ ਵਾਲੀ ਵੀਡੀਓ ਦੇਖਿਓ। ਤੇ ਇੱਕ ਆਹ ਦੇ ਆਪਣਾ ਲਈ ਆਉਂਦਾ, ਧੂਣੀ ਦਾ ਪ੍ਰਬੰਧ ਕਰ ਰਿਹਾ ਫਿਰ। ਹਾਂਜੀ, ਹੁਣ ਆਪਾਂ ਮੋਟੇ ਨੂੰ ਬਣਾਉਣ ਲੱਗਿਆ ਭੂਤ ਜਾਂ ਚੜੇਲ, ਜੋ ਵੀ ਤੁਸੀਂ ਸਮਝੋ। ਫੜ ਵੀ ਕੈਮਰਾਮੈਨ।
ਲਿਆ ਮੈਂ ਫਿਰ ਬਾਈ।
ਜੋ ਵੀ ਸਮਝ ਲੱਗੀ ਮਤਲਬ।
ਕੈਮਰਾਮੈਨ ਤੈਨੂੰ ਤਾਂ ਬਾਅਦ ਚੋਂ ਕਰਾਂਗੇ। ਤੇ ਕਰ ਮੜੇ ਮੂੰਹ, ਅੱਖਾਂ ਮੀਚ, ਅੱਖਾਂ ਮੀਚ ਲਾ ਸਾਲਿਆ।
ਓਏ ਓਏ,
ਫੇਰ ਇਹਦੇ ਹੱਥ
ਆਪਾਂ ਕਰਦੇ ਆ ਬਾਈ ਮੇਕਅਪ ਬਾਈ ਦੇ।
ਹਾਂ, ਇਹ ਪੁੱਲ ਪੁੱਲ ਹੱਥ ਰੱਖੀ, ਪੁੱਲ ਪੁੱਲ। ਓਏ ਅੱਖਾਂ ਮੀਚ ਕੇ ਰੱਖੀ, ਅੱਖਾਂ ਦੇ ਪੁੱਤਰੇ।
ਸਾਲੇ ਬਾਲ
ਬਾਲ ਪੱਟੀ ਜਾਂਦੇ ਉਹਦੇ।
ਮਾੜਾ ਜਿਹਾ ਐਂ ਕਿਆ ਕਰ, ਤੇਰੇ ਬਾਲ ਤੂੰ ਫਿਰ ਆਏ ਤਾਂ ਸਿਰ ਜਾ ਘਮਾਲਾ, ਫਿਰ ਸਿਰ ਘਮਾ, ਟੇਢਾ ਕਰ ਤੇਰੇ
ਉਹ ਬਾਲ ਕਰ। ਓਏ ਓਏ, ਬਾਲ ਨਾ ਪੱਟੋ ਯਾਰ।
ਹਾਂ, ਇੱਥੇ ਰੱਖ, ਉਰੇ ਕਰ ਲਿਆ।
ਫੁੱਫੜ ਨੂੰ ਤੇਰੇ ਨੂੰ ਆ ਮਗਰ ਨੂੰ ਕਰ।
ਸਿੱਧਾ ਮਗਰ ਨੂੰ ਕਰ। ਐਂ ਕਹਿ ਉਹਨੂੰ ਉਹ
ਆਏ ਇਹਨੂੰ ਮੇਰਾ ਸਾਨੂੰ ਪੰਜਾਬੀ ਸਮਝ ਨਹੀਂ ਲੱਗਦੀ।
ਓਏ ਆ ਫੜ, ਆ ਫੜ, ਆ ਫੜ, ਆ ਫੜ।
ਮਗਰ ਨੂੰ।
ਓਏ ਕੈਮਰਾਮੈਨ ਤੋਂ ਪਿੱਛੇ ਰਹਿ ਆਏ, ਸ਼ਾਬਾਸ਼। ਲਾ ਲਾ
ਓਏ ਹੱਥ ਤੇ ਬਾਕ ਯਾਰ ਕਰ ਲੋ।
ਹੱਥ ਤੇ ਪਾ ਕੇ।
ਹੱਥ ਉੱਤੇ ਤੇ ਨਹੀਂ ਆਈ, ਉਧਰ ਲਾਹੀ ਗਿਆ। ਭੂਤ ਵਾਲਾ ਸੀਨ ਦੇਖੀ ਇਹਦਾ, 50-60 ਟੇਕ ਲਏ ਆ ਇਹਨੇ, ਇਹ ਬਾਂਦਰ ਇਹਨੇ। ਅੱਜ ਪਤਾ ਨਹੀਂ ਕਿੰਨੇ ਟੇਕ ਲਊਗਾ ਇਹ।
ਆ ਲਿਆ ਬਾਈ, ਹੋਰ ਪਾ।
ਹੱਥ ਤੇ ਨਹੀਂ ਰਹਿਣ ਦੇ ਯਾਰ।
ਨਹੀਂ ਨਹੀਂ, ਹੱਥ ਮਲਦੇ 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 ਹੱਥ ਲਾ ਦੇ। ਬਸ ਠੀਕ ਹੈ, ਬਸ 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 ਬਸ, ਆਈ ਮਾਰ।
ਆ ਯਾਰ 2 ਮਿੰਟ ਰੁਕ ਜਾ।
ਓਏ ਇਹਨੂੰ ਬੰਦ ਕਰ ਖੁਸ਼। ਆ ਪਹੁੰਚ ਚੁੱਕਿਆ ਆਪਣਾ ਇੱਕ ਹੋਰ ਯਾਰ ਅੱਜ।
ਸੱਜਣ ਮਿੱਤਰ ਆਪਣਾ ਪਹੁੰਚ ਚੁੱਕਿਆ, ਇਹ ਵੀ ਆਊ ਆਪਣੀ ਵੀਡੀਓ 'ਚ। ਤੇ ਹੋਰ ਪਾ ਥੋੜਾ ਜਿਹਾ ਪਾਊਡਰ।
ਚੱਕੋ ਅੱਜ ਚੜੇਲ ਆਪਣੀ ਕੀ ਕਹਿੰਦੇ ਹੁੰਦੇ ਆ, ਬੈਕ ਟੂ ਚੜੇਲ,
ਚੜੇਲ ਦਾ ਮੇਕਅਪ ਆਪਾਂ ਆਪ ਕਰਿਆ। ਚੜੇਲ ਦਾ ਅੱਜ ਸਵਾਗਤ ਆਪਾਂ ਕਰਦੇ
ਆਪਣੀ ਚੜੇਲ ਬੈਕ ਹੋ ਚੁੱਕੀ ਆ। ਓਏ ਇੱਧਰ ਪਰਲੀ ਸਾਈਡ।
ਐ ਵਿੱਚ ਮਾਰ, ਕੰਨ ਦੇ ਮਾਰ ਕੇ ਪਾਊਡਰ।
ਉਹ ਨਾ, ਉਹ ਨਾ, ਹੋਰ ਕੰਦ ਪੜਦਾ ਜੰਮ ਜੀ ਅੰਦਰ।
ਨਾ, ਪਰਦੇ ਤੇ ਪਾਊਡਰ ਜੰਮ ਜੇ।
ਚਲੋ ਵੀ ਗੱਲ ਹੁਣ ਲਾ ਵੀ ਧੂਣੀ
ਆਹੋ, ਐਂ ਹੀ ਲਾ ਲਓ।
ਕੰਨ ਸਾਫ਼ ਕਰਾ ਦਾਂਗੇ ਤੇਰੇ।
ਇੱਧਰ ਆਪਣੀ ਹੁਣ ਧੂਣੀ ਵੀ ਲੱਗ ਰਹੀ ਆ। ਉਹ ਬਾਈਕ ਪਾਸੇ ਕਰ ਓਏ।
ਉਹ ਖੜ ਜਾ, ਲੱਖ ਦਾ ਮਚਾ ਦੇਗਾ।
ਓਏ, ਆ ਗਈ ਓਏ ਗਾਇਸ, ਜਾਦੂ
ਓਏ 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 ਓਏ,
ਬਸ ਠੀਕ ਹੈ।
ਗਾਇਸ, ਜਾਦੂ।
ਤੇ ਮੈਂ ਹੁਣ ਤਿਆਰੀ ਫੁੱਲ ਕਰਦੇ ਪਏ ਆ ਅਸੀਂ ਵੀਡੀਓ ਦੀ।
ਜਾਦੂ। ਓਏ ਅੱਗ ਮਚਾ।
ਆਉਣੀ ਮਾੜੀ ਜਿਹੀ ਕਲਿੱਪ ਹੀ ਹੁੰਦੀ ਹੈ, ਦੇਖ ਲਓ ਕੀ ਕੁ ਕਰਨਾ ਪੈਂਦਾ। ਲਿਆ ਅੱਜ ਅਸੀਂ ਕੁਝ ਆਪਦਾ ਵੀ ਲਿਆ ਰਹੇ ਹਾਂ ਨਵਾਂ।
ਕੀ ਹਾਲ ਚਾਲ ਦੋਸਤੋ?
ਉਹ ਬਸ ਦੋਸਤੋ ਦਿਓ ਉਹ ਦੂਜਾ ਉਹ ਸੁਰਖੀਆਂ ਨਾਲ ਇਹਦਾ ਮਸੱਚ ਕਰੀਏ।
ਆਹ ਕੀ ਕਰੀ ਜਾਂਦੇ ਹੋ?
ਓਏ ਬਾਬਾ ਲੈ ਵੇਖ ਇੱਧਰ,
ਇੱਕ ਘਾਟ ਇਹ ਬਾਅਦ ਚੋਂ ਕਰਦੇ ਆ। ਲਿਆ ਇਹ ਉਹ ਘਾਟ ਰਹਿ ਗਈ ਸੀ ਤੇ ਆਹ ਕਾਤੋਂ ਲਿਆਂਦੀ ਆ, ਸੁਰਖੀ ਹੈਗੀ ਇਹ।
ਨੋ ਪਾਲ ਸਾਹਿਬ ਲੂਆ ਲੈ ਆ ਸਾਰੀਆਂ
ਸੁਰਖੀ ਮਾੜੀ ਨਹੀਂ,
ਆ ਗਈ।
ਸਾਰਾ ਕੁਛ ਆ ਯਾਰ।
ਆ ਕੀ ਆ? ਓਏ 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 ਨਾ,
ਲਾ ਓਏ ਬਿੱਲੜ,
ਓਏ ਵਧੀਆ ਘੈਂਟ ਲੱਗੂ ਓਏ।
ਓਏ ਇਹ ਨੀ ਮੈਂ
ਉਹ ਨਹੀਂ ਨਹੀਂ,
ਮਾੜੀ ਮਾੜੀ
ਓਏ
ਓਏ ਯਾਰ ਭੂਤ
ਯਾਰ, ਓਏ ਹਟ ਯਾਰ।
ਹਾਂ,
ਬਣਾਉਣੇ ਆ, ਬੜਾ ਭੂਤ ਬਣਨਾਗਾ।
ਸਾਲੇ ਭੂਤ ਛੱਡ, ਜਨਾਨੀ ਬਣਾ ਕੇ ਭਾਲੋ।
ਉਹ ਨਹੀਂ ਨਹੀਂ, ਘੈਂਟ।
ਓ ਨਹੀਂ ਮੈਂ ਮੋਟੇ ਵੀਰੇ
ਨਹੀਂ ਨਹੀਂ, ਘੈਂਟ ਲੱਗੇਗਾ।
ਆ ਚੱਲ ਮੂੰਹ ਤੇ ਆਇਆ
ਨਹੀਂ ਯਾਰ,
ਯਾਰ, ਲੈ ਵੀ ਮੋਟੇ
ਕਰ ਰਹੀ, ਮੈਂ ਮਾੜੀ ਰਹੂੰਗਾ।
ਬਸ।
ਓਏ ਤੈਨੂੰ ਮੇਰੇ ਮੈਂ ਕਹਾ ਫੇਰ ਇੱਧਰ ਕਰ ਆ ਪਹਿਲਾਂ।
ਮੋਟੇ ਮਾੜੀ ਮਾੜੀ ਹੋਰ ਲੱਗ ਲੈਣ ਦੇ।
ਹਜੇ ਨਹੀਂ, ਜਦੋਂ ਮੈਂ ਕਹੂੰਗਾ ਜੋ ਮੈਂ
ਮੋਟੇ ਮਾੜੀ ਮਾੜੀ ਹੋਰ ਲੱਗ ਲੈਣ ਦੇ।
ਸਾਲੇ ਤੂੰ ਤਾਂ ਹਨੂਮਾਨ ਬਣਾਤਾ।
ਮੋਟੇ ਫੇਰ ਹੀ ਭੂਤ ਲੱਗੇ ਆ। ਓਏ ਹੁਣ ਲਾ।
ਆਏ ਰੁਕ ਜਾ, ਰੁਕ। ਓਏ ਇੱਧਰ ਕਰ। ਓਏ ਲੈ ਓਏ,
ਉਹ ਮੂੰਹ ਤੇ ਨਾ ਲਾਈ, ਮੂੰਹ ਤੇ ਨਾ ਲਾਈ।
ਆ ਕੀ ਬਣਾਤਾ ਓਏ?
ਅੱਖਾਂ ਦੇ ਨਾਲ ਆਈਏ।
ਨਹੀਂ ਨਹੀਂ, ਉਹ ਸੱਟਿਆ ਸੱਟਿਆ ਯਾਰ, ਉਹ ਸੱਟਿਆ।
ਅੜੀ ਅੜੀ ਇੱਧਰ ਕਰ। ਓਏ ਇੱਧਰ ਕਰ ਓਏ, ਅੱਖਾਂ ਦੇ ਆਈ ਨਹੀਂ ਲਾਉਣਾ ਇਹਦਾ। ਉਹ ਕਾਲੀ ਹੋ ਗਈ, ਕਾਲੀ।
ਨਹੀਂ ਨਹੀਂ, ਸੱਟ ਆ।
ਇੱਕ ਮਿੰਟ।
ਓਏ ਆਹੋ, ਇਹਨੇ ਹਿੱਲੇ ਨਾਲ ਉਹ ਵੀ ਲੈ ਕੇ ਆਇਆ।
ਆ ਵੀ ਹੋਈ ਲਿਆਂਦੀ।
ਓਏ ਅੱਖਾਂ ਦੇ ਲਾਉਣ ਵਾਲੀ ਆ ਆਹ।
ਆ
ਓਏ ਲੜੀ ਨਹੀਂ ਗਈ।
ਓਏ ਇਹ ਨਹੀਂ ਓਏ, ਇਹ ਇੰਨਾ ਇੰਨਾ ਸਿਸਟਮ ਤਕੜਾ ਨਹੀਂ ਮੈਂ ਕਰਨਾ।
ਰੁਕ ਜਾ, ਰੁਕ ਜਾ, ਰੁਕ ਜਾ।
ਮੈਂ ਨਾ ਤੁਹਾਨੂੰ ਐ ਕਹਿੰਦਾ ਅੱਖਾਂ ਦੇ ਵੀ ਲਾਓ ਯਾਰ ਤਾਹਾਂ।
ਓਏ ਅੱਖਾਂ ਦੇ ਥੱਲੇ ਲਾਉਣੀ ਆ ਦੇ ਮੋਟੇ।
ਓਏ ਤਾਹਾਂ ਦੇ ਪਾਸੇ ਲਾ, ਤਾਹਾਂ ਵਾਲੇ
ਓਏ ਇਹ ਨਾ ਲਾਈ,
ਉਹ ਥੱਲੇ ਲਾਉਣੀ ਆ, ਫੇਰ ਹੀ ਭੂਤ ਬਣੂ।
ਪਾਸੇ,
ਲੈਣੀ ਨਹੀਂ ਗਈ।
ਓਏ ਅੱਖਾਂ ਦੇ ਥੱਲੇ।
ਲਾ ਦੇ, ਲਾ ਦੇ, ਮਾੜੀ ਜਿਹੀ ਲਾਈ ਫਿਰ।
ਓਏ ਆਈਲਾਈਨਰ ਆ ਤਾਂ ਯਾਰ।
ਤਾਹਾਂ ਵਾਲੇ ਪਾਸੇ ਲਾ ਯਾਰ।
ਓਏ ਮੂੰਹ ਨਾ ਖਰਾਬ ਹੋ ਜੇ ਇਹਦਾ।
ਸਾਲੇ ਬਾਲੇ
ਆ ਦੇ ਯਾਰ, ਭੂਤ ਹੀ ਲੱਗੂ ਲੈ।
ਲਾ ਦੇ ਓਏ। ਹਾਂ ਠੀਕ ਹੈ, ਠੀਕ ਹੈ, ਨਾਈਸ ਨਾਈਸ।
ਹਾਂ ਹਾਂ, ਲੈ
ਸਾਲੇ ਭੂਤ ਘੱਟ ਜਨਾਨੀ ਵੱਧ ਲਾਤਾ।
ਓਏ ਆ ਓਏ ਮੋਟੇ, ਹਿੱਲਣਾ ਹਿੱਲਣਾ।
ਕੋਈ ਨੀ, ਕੋਈ ਨੀ, ਠੀਕ ਹੈ
ਓਏ ਇਹਨੂੰ ਕਿੱਥੇ ਲਾਇਆ ਓਏ?
ਗਾਈ। ਪੂਰਾ ਆਪਾਂ ਸਿਰਾ ਹੀ ਕਰਦੇ ਆ ਫਿਰ ਜਦੋਂ ਕਰਦੇ ਆ।
ਜੰਨ ਬਣਾਉਣਾ ਮੋਟੇ, ਵੇਖ ਸਾਲਿਆ।
ਓਏ ਆ ਕੀ ਕਰਤਾ ਇਹਨੇ?
ਓ ਨਹੀਂ ਓਏ ਯਾਰ, ਐਂ ਭੂਤ ਲੱਗੂ ਯਾਰ।
ਓ ਠੀਕ ਆ, ਠੀਕ ਆ, ਉਧਰ ਕਰ, ਲਾ ਲਾ।
ਓਏ ਐਂ ਭੂਤ ਲੱਗੇਗਾ ਸਾਲਿਆ।
ਉਹ ਬਿੱਲੇ ਨੂੰ ਡਰਾਵਾਂਗੇ, ਉਹਨੂੰ ਆਉਂਦੇ।
ਬਾ ਠੀਕ ਹੈ, ਠੀਕ ਹੈ, ਚੱਲ ਚੱਲ।
ਇੱਧਰ ਇੱਧਰ ਲਾਈਟ ਮਾਰ।
ਮੋਟੇ ਇੱਧਰ ਜਾ, ਕੀ ਆ? ਅੱਖਾਂ ਖੋਲੀ ਆ
ਆਏ ਹਾਏ, ਜਮਾ ਉਹੀ ਨੇ
ਇਧਰ ਨੂੰ
ਤੇਰੀ ਲਾਦਾ।
ਯਾਰ।
ਝਾਕ।
ਮੋਟਰਸਾਈਕਲ ਰੋਕਾਂਗੇ ਇੱਥੇ ਲਿਆ ਕੇ, ਮੋਟਰਸਾਈਕਲ ਰੋਕਾਂਗੇ ਇੱਥੇ, ਇੱਥੇ ਜੇ ਵਿਚਾਲੇ ਜੇ ਕਰ।
ਉਰੇ ਜੇ।
ਹਾਂ,
ਮੈਂ ਕਿਹਾ ਊਂ ਸੁ ਨਹੀਂ ਆਟਾ ਬਹੁਤ ਆ।
ਨਾਈਸ। ਪਹਿਲਾਂ ਸਟਾਰ ਬਣਾ। ਓਕੇ ਆ, ਨਾਈਸ। ਤੇ ਚੱਲ ਬਾਕੀ ਅਗਲਾ ਉਹ ਕਰ ਦੇ।
ਫੜ ਜਾ, ਆ ਜਾ। ਆ ਮਿਰਚਾਂ ਦਾ ਨਾ ਗੱਲ ਹੁਣ, ਮਿਰਚਾਂ ਉਰੇ ਰੱਖ।
ਉਹ ਵਿਚਾਲੇ ਧਰਨੀਆਂ,
ਉਹ
ਉਹ ਵਿਚਾਲੇ ਧਰਨੀਆਂ ਨੇ।
ਵਿਚਾਲੇ ਹੁੰਦੀਆਂ ਯਾਰ।
ਵਿਚਾਲੇ ਨਿੰਬੂ ਆਊ ਯਾਰ, ਵਿਚਾਲੇ ਨਿੰਬੂ ਹੁੰਦਾ।
ਲੈ ਉਹ ਵਿਚਾਲੇ ਨਿੰਬੂ ਨੀ, ਉੱਤੇ ਮਿਰਚ ਆ ਕਰ।
ਉਹ ਨਿੰਬੂ ਦੇ ਉੱਤੇ ਮਿਰਚ ਹੁੰਦਾ। ਰੱਖ ਦਾਂਗੇ ਤਾਂ ਬਾਅਦ ਚ ਰੱਖਾਂਗੇ।
ਨਿੰਬੂ ਕੱਟੀ ਆ ਪਹਿਲਾਂ, ਗੁਲਾਬ ਦੇ ਫੁੱਲ ਆਈ ਰੁਮਾਲ, ਰੁਮਾਲ ਤੋਂ ਆਏ ਥੱਲੀ।
ਪਹਿਲਾਂ ਆਟਾ ਦਾ ਪਾ ਦਈਏ, ਬਾਅਦ ਚ ਰੱਖਾਂਗੇ।
ਉਹਦਾ ਆ ਫੜੋ ਕੈਮਰਾ, ਇੱਕ ਮਿੰਟ ਰੋਲਾ ਨਾ ਪਾ। ਉਹਦੇ ਲੈ
ਰੌਲਾ ਘੱਟ ਪਾਊ।
ਮੈਂ ਤਾਂ ਬਈ ਤਾਰ ਵਾਲਿਆਂ ਦਾ ਨਾਂ ਲਾਉਣਾ ਵੀ ਉਹ ਆਏ ਸੀ।
ਸਾਰੇ ਇੱਥੇ ਉਹੀ ਸਮਝੇ ਨਾ ਅਗਲਾ ਕਹੂਗਾ ਪਤਾ ਨਹੀਂ ਖਾਨੀ ਸੱਚੀ ਟੂਣਾ ਟਾਣਾ ਕਰਤਾ ਕਿਸੇ ਨੇ।
ਓਏ ਇਹ ਤਾਂ ਬਾਹਲਾ ਤਾਂ ਓਏ ਮੇਰਾ ਡੈਡੀ ਮੈਂ ਰੋਟੀ ਤੇ ਨਾ ਖਾਂਦਾ ਹੁੰਦਾ।
ਓਏ ਕਲਚਨਾ ਤੁਮੇ ਕਿਸੇ ਨੇ ਬੁਲਾਇਆ।
ਮਿਰਚਾਂ ਸਾਰੀਆਂ ਚੱਕ ਲੈ।
ਕੋਈ ਨਹੀਂ, ਡੈਡੀ ਨੂੰ ਇੱਥੋਂ ਲੈ ਜੀ।
ਓਏ ਇਹ ਤਾਂ ਬਾਹਲਾ ਤਕੜਾ ਸਿਸਟਮ ਕਰੀ ਜਾਂਦੇ ਹੋ ਤੁਸੀਂ।
ਉਹ
ਇਹ ਲੱਗੇ ਵੀ ਅਗਲੇ ਨੂੰ
ਹੋਰ ਹੁਣ ਪਤਾ ਵੀ ਲੱਗਿਆ ਅਗਲੇ ਨੂੰ
ਸੌਖੀਆਂ ਕਿੱਥੇ ਗਈਆਂ?
ਓਏ ਆ ਫੁੱਲ ਸਾਰੇ ਪਾਸੇ ਖਿਲਾਰੋ
ਵੀ ਵੀਡੀਓ ਬਣਾਉਣੇ ਆ। ਉਹ ਕਰਦ ਕੁਰਦ ਤਾਂ ਲੈ
ਯਾਰ,
ਮੇਰੀ ਖੱਚ
ਉਹਦੇ ਇਹਨੂੰ ਮੈਂ ਹੱਥ
ਫੁੱਲ ਦਾ ਯਾਰ ਸਾਈਡਾਂ ਤੇ ਪਾਉਣੇ ਸੀ।
ਯਾਰ ਮੈਂ ਕੱਟ ਦਿੰਦਾ।
ਨਾਲ ਕੱਟਾ ਏ ਕੀ।
ਲੈ ਮੈਂ ਕੱਟਾ ਦੰਦਾ ਨਾ ਉਰੇ ਛੱਡ।
ਉਹ ਨਹੀਂ ਨਹੀਂ
ਇਹ ਤਾਂ ਵੀਰੇ ਉਹਦੇ ਨਾਲ ਹਨਾ।
ਯਾਰ।
ਓਏ ਇਹਨੂੰ ਜੋੜ ਗਏ, ਇੱਕ ਨੂੰ ਪੈਰ ਧਰੇਗਾ ਵਿਚਾਲੇ।
ਉਹ ਮਿਰਚਾਂ ਨਿੰਬੂ ਦੇ ਥੱਲੇ ਆਉਣੀਆਂ।
ਓਏ ਵੀਰੇ ਮੇਰੀ ਗੱਲ ਸੁਣ, ਜਿਹੜੇ ਆ ਗੁਲਾਬ ਦੇ ਫੁੱਲ ਆ ਨਾ ਓਏ
ਮੈਨੂੰ ਲੱਗਦਾ ਇਹਨਾਂ ਨੇ ਟੂਣਾ ਹੀ ਨਹੀਂ ਕੀਤਾ ਕਦੇ।
ਲੱਪਾ ਜਦੋਂ ਤਾਂ ਨੈਟ ਕਰਤਾ।
ਓਏ ਭੈਣ ਦੇ ਲੌੜੇ ਭੂਤ ਦੀ ਵੀ ਸੁਣ ਲਓ।
ਆਏ ਓਏ ਬਸ ਸੈੱਟ ਆ।
ਹਾਂ
ਅਰੇ ਗੁਲਾਬ ਦੇ ਫੁੱਲ ਆ ਸਾਈਡਾਂ ਤੇ ਖਰਾਬ
ਓਏ ਉਹੀ ਤਾਂ ਹੈ ਯਾਰ।
ਹਾਂ, ਉਹੀ ਬਾਹੇ ਤੇ
ਉਹ ਨਹੀਂ ਨਹੀਂ, ਓਏ ਨਹੀਂ ਨਹੀਂ, ਬਾ ਠੀਕ ਆ ਯਾਰ, ਉਹ ਠੀਕ ਆ, ਬਾ ਮਾੜੇ ਮੋਟੇ ਖੜਾ ਨੇ, ਬਾ ਠੀਕ ਆ।
ਇੱਕ ਇੱਕ ਪੱਤਾ ਸੱਟ ਦੇ।
ਇਹਦੇ ਨਾਲ ਇਹ
ਓਏ
ਉਹ
ਉਹ ਬਸ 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 ਬਸ, ਰਹਿਣ ਦੇ, ਬਾ ਠੀਕ ਆ।
ਓਏ ਢੂਹੀ ਭੰਨ ਦੇਗਾ।
ਓਏ ਹੋਰ ਕਹਾਂ ਰੱਖੀ ਸਾਈਡਾਂ ਤੇ
ਓਏ ਤੇਰੀ ਮੋਟੇ, ਮੈਂ ਤੇਰੇ
ਉਹ ਧੱਕਾ ਮਾਰ।
ਨਾ।
ਮੇਰੀ ਗੱਲ ਤਾਂ ਸੁਣੋ ਓਏ, ਮੇਰੀ ਗੱਲ ਤਾਂ ਸੁਣੋ।
ਥੱਪੜ ਹਟੋ ਤੇਰੇ ਮੈਂ। ਓਏ ਹੁਣ ਓ ਬਸ ਓਏ
ਕੋਈ ਟੂਣਾ ਚੱਕ ਲਓ YouTube ਤੋਂ। ਆਪਾਂ ਉਹ ਮੰਤਰ ਪੜ੍ਹ ਲੈ ਕੀ ਬਲਾ ਸੱਚੀ।
ਆ ਪਾ ਧਰ ਦਾ ਬਰਾ।
ਰੇ ਆਈ ਨਹੀਂ ਬਿੱਲੇ, ਆਈ ਨਹੀਂ ਓਏ ਉਰੇ।
ਓਏ ਚਾਬੀ ਕਿਹਦੇ ਕੋਲ ਹੈ ਮੇਰੀ?
ਇੱਥੇ ਇੱਕ
ਤੇਰੀ ਚਾਬੀ ਰੁਕ ਜਾ।
ਉਹ ਛੋਟਿਆਂ 'ਚ ਰੱਖ ਯਾਰ, ਲੈ ਛੋਟਿਆਂ 'ਚ ਰੱਖ।
ਓਏ ਉੱਥੇ ਰੱਖ ਯਾਰ
ਉਹ ਛੋਟਿਆਂ ਚ ਰੱਖ ਰੱਖ, ਠੀਕ ਆ ਇਹਦੇ ਕਹਿਣ ਕੋ।
ਇਹਦੇ ਪੈਰ ਵੀ ਰੱਖਣਾ ਉੱਥੇ।
ਆਹੋ ਫਿਰ ਇੱਥੇ ਆਉਣਾ।
ਓਏ ਤਿੰਨ ਹੋ ਗਏ ਬਸ, ਇੱਕ ਉਧਰ ਧਰ ਦੇ। ਬਾ ਠੀਕ ਆ, ਡਨ, ਓਕੇ।
ਹਾਂ, ਇੱਥੇ ਲਾ।
ਓਏ ਉਹ ਇੱਥੇ ਰੱਖ, ਇਹਦੇ ਨਾਲ ਠੇਡਾ ਮਾਰੀ, ਠੇਡਾ ਮਾਰੀ ਇਹਦੇ ਨਾਲ।
ਆ ਖੜੀ ਆਪਣੀ ਭੂਤ, ਬੜਾ ਹੈਲੋ ਆਏ ਕਰ।
ਪਰ ਲਾਲ ਰੱਖ ਯਾਰ ਉਰੇ
ਹੈ।
ਹੈਲੋ ਜੀ।
ਲਾਲ ਰੱਖ ਉਰੇ।